ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ਅੰਮ੍ਰਿਤਸਰ ਸ਼ਹਿਰ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਅੱਜ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹ ਰਹੀਆਂ ਹਨ, ਉੱਥੇ ਹੀ ਇੱਕ ਘਰ ਦਾ ਚਿਰਾਗ ਬੁਝ ਗਿਆ। ਉੱਥੇ ਹੀ ਅੱਜ ਤੜਕਸਾਰ ਅੰਮ੍ਰਿਤਸਰ ਦੇ ਗੋਲਡਨ ਗੇਟ ਕੋਲ ਇੱਕ ਬੁਲਟ ਮੋਟਰਸਾਈਕਲ ਸਵਾਰ ਨੌਜਵਾਨ, ਜਿਸ ਦਾ ਨਾਮ ਮਨਪ੍ਰੀਤ ਸਿੰਘ ਸੀ, ਉਹ ਰੱਖੜ ਪੁੰਨਿਆ ਤੇ ਬਾਬਾ ਬਕਾਲਾ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਲਈ ਜਾ ਰਿਹਾ ਸੀ, ਜਿਸ ਦੀ ਇੱਕ ਗੱਡੀ ਦੇ ਨਾਲ ਵੱਜਣ ਨਾਲ ਮੌਕੇ ਤੇ ਹੀ ਮੌਤ ਹੋ ਗਈ। ਉੱਥੇ ਹੀ ਪਰਿਵਾਰਿਕ ਮੈਂਬਰਾਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਦਾ ਵੀਜ਼ਾ ਲੱਗਾ ਸੀ ਤੇ ਤੀਹ ਅਗਸਤ ਨੂੰ ਇਸਨੇ newzeland ਰਵਾਨਾ ਹੋਣਾ ਸੀ ਤੇ ਨੌਜਵਾਨ ਦੇ ਸਾਰੇ ਸੁਪਨੇ ਧਰੇ ਧਰਾਏ ਹੀ ਰਹਿ ਗਏ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀ ਹਰਪਾਲ ਸਿੰਘ ਜੀ ਨੇ ਦੱਸਿਆ ਕਿ ਅੱਜ ਸਵੇਰੇ ਗੋਲਡਨ ਗੇਟ ਕੋਲ ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਦੇ ਮਨਪ੍ਰੀਤ ਸਿੰਘ ਨਾਮ ਦੇ ਨੌਜਵਾਨ ਦੀ ਗੱਡੀ ਦੇ ਨਾਲ ਵੱਜਣ ਨਾਲ ਮੌਕੇ ਤੇ ਹੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਨੌਜਵਾਨ ਅੱਜ ਰੱਖੜ ਪੁੰਨਿਆ ਤੇ ਮੇਲੇ ਤੇ ਬਾਬਾ ਬਕਾਲਾ ਸਾਹਿਬ ਗੁਰਦੁਆਰਾ ਵਿਖੇ ਮੱਥਾ ਟੇਕਣ ਲਈ ਜਾ ਰਿਹਾ ਸੀ ਤੇ ਦਸ ਦਿਨ ਬਾਅਦ ਇਸ ਨੇ ਵਿਦੇਸ਼ ਰਵਾਨਾ ਹੋਣਾ ਸੀ, ਕਿਉਂਕਿ ਇਸ ਦਾ newzeland ਦਾ ਵੀਜ਼ਾ ਲੱਗਾ ਹੋਇਆ ਸੀ, ਜਿਸ ਦੇ ਚੱਲਦੇ ਇਹ ਗੁਰੂ ਘਰ ਵਿੱਚ ਮੱਥਾ ਟੇਕਣ ਦੇ ਲਈ ਜਾ ਰਿਹਾ ਸੀ ਤੇ ਰਸਤੇ ਵਿੱਚ ਐਕਸੀਡੈਂਟ ਹੋਣ ਨਾਲ ਮੌਕੇ ਤੇ ਹੀ ਇਸ ਦੀ ਮੌਤ ਹੋ ਗਈ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿਸ ਗੱਡੀ ਦੇ ਨਾਲ ਇਸ ਦਾ ਐਕਸੀਡੈਂਟ ਹੋਇਆ ਹੈ, ਉਸ ਗੱਡੀ ਦੇ ਡਰਾਈਵਰ ਦਾ ਪਤਾ ਲਗਾਇਆ ਜਾ ਰਿਹਾ ਹੈ ਤੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਹਨ। ਜਲਦੀ ਹੀ ਉਸ ਨੂੰ ਕਾਬੂ ਕਰਕੇ ਸਜ਼ਾ ਦਿੱਤੀ ਜਾਵੇਗੀ। ਉੱਥੇ ਹੀ ਪੀੜਿਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਉਹਨਾਂ ਦੇ ਜਵਾਨ ਪੁੱਤ ਨੇ ਜਿਹੜੇ ਵਿਦੇਸ਼ ਜਾਣ ਦੇ ਸੁਪਨੇ ਵੇਖੇ ਸੀ, ਉਹ ਸਾਰੇ ਧਰੇ ਧਰਾਏ ਹੀ ਰਹਿ ਗਏ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਜੀ ਤੁਹਾਡਾ
ਵੀਰ ਜੀ, ਮੇਰਾ ਨਾਮ ਅਮਨਦੀਪ ਸਿੰਘ।
ਕੀ ਹੋਇਆ, ਕਿਹੜੀ ਜਗ੍ਹਾ ਤੇ ਘਟਨਾ ਵਾਪਰੀ ਹੈ?
ਵੀਰ ਜੀ, ਅਸੀਂ ਆ ਸਾਹਮਣੇ ਟੋਇਟਾ ਕੰਪਨੀ ਜੌਬ ਕਰਦੇ ਆ। ਸਾਨੂੰ ਪਤਾ ਲੱਗਾ ਵੀ ਬਾਹਰ ਕੋਈ ਐਕਸੀਡੈਂਟ ਹੋਇਆ, ਅਸੀਂ ਭੱਜ ਕੇ ਆਏ ਆ ਤੇ ਆ ਵੀਰ ਦੀ ਇੱਥੇ ਡੈੱਡ ਹੋਇਆ ਪਿਆ ਸੀ।
ਕਾਹਦੇ ਨਾਲ ਐਕਸੀਡੈਂਟ ਹੋਇਆ, ਕੁਝ ਪਤਾ ਲੱਗਿਆ?
ਕਹਿੰਦੇ ਆ ਕੋਈ ਬੱਸ ਵਾਲਾ ਟੱਕਰ ਮਾਰ ਗਿਆ ਉਹਨੂੰ ਕੋਈ ਵੀਰ।
ਬੱਸ ਉੱਪਰ ਚੜ੍ਹ ਗਈ ਕਹਿੰਦੇ?
ਬੱਸ ਚੜ ਗਈ ਇਹਦੇ ਤੇ।
ਬੱਸ ਵਾਲਾ ਕਾਬੂ ਆਇਆ ਜੀ?
ਨਹੀਂ, ਉਹ ਭੱਜ ਗਿਆ ਸਰ। ਬੱਸਾਂ ਵਾਲੇ ਕਿੱਥੇ ਟਰੱਕਾਂ ਵਾਲੇ ਖਲੋਂਦੇ ਜੇ। ਬੜੇ ਇੱਥੇ ਬੜੇ ਹਾਦਸੇ ਹੋਏ ਹੋ ਚੁੱਕੇ ਆ। ਅੱਗੇ ਵੀ ਪਿੱਛੇ ਜੇ ਇੱਕ ਕੁੜੀ ਮਰੀ ਸੀ, ਉਹ ਵੀ ਵਿਚਾਰੀ ਇਦਾਂ ਕੰਮ ਤੇ ਚੱਲੀ ਸੀ ਤੇ ਉਹਦੇ ਮੂੰਹ ਸਿਰ ਲਪੇਟਾ ਤੇ ਕੋਈ ਪਤਾ ਨੀ ਕਹਿੰਦੇ ਫੌਜੀਆਂ ਦਾ ਕੋਈ ਟਰੱਕ ਮਾਰ ਗਿਆ ਨੂੰ, ਉਹ ਵੀ ਭੱਜ ਗਏ ਵਿਚਾਰੇ। ਤੇ ਕੋ- ਇਹ ਵੀਰ ਜੀ ਪਤਾ ਨਹੀਂ ਕੋਈ ਕਿਹੜੀ ਪ੍ਰਾਈਵੇਟ, ਅੱਜ ਦੇ ਲ- ਤਿਉਹਾਰ ਦਾ ਦਿਨ ਹੈ ਤੇ ਕਰਕੇ ਜਾਮ ਜੂਮ ਵੀ ਬੜਾ ਚੱਲਣ ਦਿਆ, ਹੁਣ ਪਤਾ ਨਹੀਂ।
ਹੁਣ ਪ੍ਰਾਈਵੇਟ ਬੱਸ ਸੀਗੀ, ਸਰਕਾਰੀ ਬੱਸ ਸੀ?
ਅਸੀਂ ਤੇ ਅੰਦਰ ਕੰਪਨੀ ਦੇ ਸਾਹਮਣੇ ਟੋਇਟਾ 'ਚ ਕੰਮ ਕਰਦੇ ਆ, ਅਸੀਂ ਤੇ ਬਾਹਰ ਆਏ ਤੇ ਪਤਾ ਲੱਗਾ ਵੀਰ ਦੀ ਇਦਾਂ ਲਾਸ਼ ਪਈ ਇੱਥੇ।
ਕਿੱਥੋਂ ਦਾ ਵੀਰ ਰਹਿਣ ਵਾਲਾ, ਕੁਛ ਪਤਾ ਲੱਗਿਆ?
ਇਹ ਵੀਰ ਜੀ ਕਹਿੰਦੇ ਇਹਦਾ ਲਾਇਸੈਂਸ ਵੇਖਿਆ, ਬਾਬੇ ਬਕਾਲੇ ਦਾ ਐਡਰੈਸ ਸ਼ੋਅ ਕਰਨ ਦਿਆ ਤਾਂ ਵੀਰ ਦਾ।
ਤੇ ਮੌਕੇ ਤੇ ਐਂਬੂਲੈਂਸ ਜਾਂ ਪੁਲਿਸ ਨੂੰ ਬੁਲਾਇਆ ਗਿਆ?
ਮੁਲਾਜ਼ਮ ਤੁਰੇ ਫਿਰਦੇ ਆ, ਵੇਖੋ ਵੀਰ ਜੀ, ਤੁਹਾਡੇ ਸਾਹਮਣੇ ਖਲੋਤੇ ਮੁਲਾਜ਼ਮ।
ਕੀ ਇਹ ਘਟਨਾ ਵਾਪਰੀ, ਕਿਹੜੀ ਜਗ੍ਹਾ ਤੇ ਘਟਨਾ ਵਾਪਰੀ ਹੈ?
ਇਹ ਦਬੁਰਜੀ ਦੇ ਲਾਗੇ ਵਾਪਰੀ ਹੈ ਭਾਜੀ ਘਟਨਾ।
ਕੀ ਹੋਇਆ, ਕਿੱਥੋਂ ਦਾ ਰਹਿਣ ਵਾਲਾ ਮੁੰਡਾ ਹੈ, ਕੀ ਗੱਲਬਾਤ ਹੋਈ ਹੈ?
ਇਹ ਕੰਪਲੇਂਟ ਆਈ ਸੀ ਇੱਕ ਸੌ ਬਾਰਾਂ ਤੇ। ਅਸੀਂ ਕੰਪਲੇਂਟ ਦੇ ਤੌਰ ਤੇ ਅਸੀਂ ਆਏ, ਆਣ ਕੇ ਵੇਖਿਆ ਇਹਦਾ ਐਕਸੀਡੈਂਟ ਹੋਇਆ ਵਾ, ਡੈੱਡ ਹੋਇਆ ਹੈਗਾ।
ਤੇ ਇਹ ਨਹੀਂ ਪਤਾ ਵੀ ਕਿਹੜੀ ਚੀਜ਼ ਨਾਲ ਹੋਇਆ, ਕਿਹੜੀ ਨਾਲ ਨਹੀਂ।
ਲੋਕੀ ਕਹਿ ਰਹੇ ਕਿ ਬੱਸ ਨਾਲ ਹੋਇਆ, ਬੱਸ ਵਾਲਾ ਫਰਾਰ ਆ।
ਲੋਕੀ ਕਹਿੰਦੇ ਬੱਸ ਨਾ ਹੋਇਆ, ਬੱਸ ਨਾ ਹੋਇਆ ਜ਼ਰੂਰ ਹੋਇਆ, ਕੈਮਰੇ ਚੈੱਕ ਕਰਾਂਗੇ ਤੇ ਫੇਰ ਪਤਾ ਲੱਗੇਗਾ।
ਕੋਈ ਨੇੜੇ ਤੇੜੇ ਹੈਗਾ ਸੀਸੀਟੀਵੀ ਕੋਈ ਧਿਆਨ ਦੇ ਵਿੱਚ?
ਦੇਖਣਾ ਪਏਗਾ, ਲਾਗੇ ਲਾਗੇ ਆਪਣੀ ਏਜੰਸੀਆਂ ਹੈਗੀਆਂ, ਏਜੰਸੀਆਂ ਦੇ ਕੋਈ ਕੈਮਰਾ ਹੋਵੇ ਫੇਰ ਪਤਾ ਲੱਗੂਗਾ।
ਕੋਈ ਪਰਿਵਾਰ ਨਾਲ ਗੱਲਬਾਤ ਹੋਈ, ਆ ਰਿਹਾ ਕੋਈ ਇਹਨਾਂ ਦਾ?
ਨਹੀਂ, ਇਹ ਕੋਈ ਗੱਲਬਾਤ ਨਹੀਂ ਹੋਈ।
ਕੀ ਉਹ ਘਟਨਾ ਵਾਪਰੀ, ਕਿਹੜੀ ਜਗ੍ਹਾ ਤੇ ਘਟਨਾ ਵਾਪਰੀ ਹੈ?
ਇਹ ਦਬੁਰਜੀ ਦੇ ਲਾਗੇ ਵਾਪਰੀ ਹੈ ਭਾਜੀ ਘਟਨਾ।
ਕੀ ਹੋਇਆ, ਕਿੱਥੋਂ ਦਾ ਰਹਿਣ ਵਾਲਾ ਮੁੰਡਾ ਹੈ, ਕੀ ਗੱਲਬਾਤ ਹੋਈ ਹੈ?
ਇਹ ਕੰਪਲੇਂਟ ਆਈ ਸੀ ਇੱਕ ਸੌ ਬਾਰਾਂ ਤੇ, ਅਸੀਂ ਕੰਪਲੇਂਟ ਦੇ ਤੌਰ ਤੇ ਅਸੀਂ ਆਏ, ਆਣ ਕੇ ਵੇਖਿਆ ਇਹਦਾ ਐਕਸੀਡੈਂਟ ਹੋਇਆ ਵਾ, ਡੈੱਡ ਹੋਇਆ ਹੈਗਾ ਤੇ ਇਹ ਨਹੀਂ ਪਤਾ ਵੀ ਕਿਹੜੀ ਚੀਜ਼ ਨਾਲ ਹੋਇਆ, ਕਿਹੜੀ ਨਾਲ ਨਹੀਂ।
ਲੋਕੀ ਕਹਿ ਰਹੇ ਕਿ ਬੱਸ ਨਾਲ ਹੋਇਆ, ਬੱਸ ਵਾਲਾ ਫਰਾਰ ਆ।
ਲੋਕੀ ਕਹਿੰਦੇ ਬੱਸ ਨਾ ਹੋਇਆ, ਬੱਸ ਨਾ ਹੋਇਆ ਜ਼ਰੂਰ ਹੋਇਆ, ਕੈਮਰੇ ਚੈੱਕ ਕਰਾਂਗੇ ਤੇ ਫੇਰ ਪਤਾ ਲੱਗੇਗਾ।
ਕੋਈ ਨੇੜੇ ਤੇੜੇ ਹੈਗਾ ਸੀਸੀਟੀਵੀ ਕੋਈ ਧਿਆਨ ਦੇ ਵਿੱਚ?
ਦੇਖਣਾ ਪਏਗਾ, ਲਾਗੇ ਲਾਗੇ ਆਪਣੀ ਏਜੰਸੀਆਂ ਹੈਗੀਆਂ, ਏਜੰਸੀਆਂ ਦੇ ਕੋਈ ਕੈਮਰਾ ਹੋਵੇ ਫੇਰ ਪਤਾ ਲੱਗੂਗਾ।
ਕੋਈ ਪਰਿਵਾਰ ਨਾਲ ਗੱਲਬਾਤ ਹੋਈ, ਆ ਰਿਹਾ ਕੋਈ ਇਹਨਾਂ ਦਾ?
ਨਹੀਂ, ਇਹ ਕੋਈ ਗੱਲਬਾਤ ਨਹੀਂ ਹੋਈ।